ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ, ਲਿਆਓ ਸਾਡੀ ਭੰਗੀਆਂ ਦੀ ਤੋਪ। ਭੰਗੀਆਂ ਦੀ ਤੋਪ ਚੱਲੀ, ਜਿਹੜੀ ਕੰਧ ਛੇ ਮਹੀਨਿਆਂ ਤੋਂ ਨਹੀਂ ਡਿੱਗੀ। ਪਹਿਲੇ ਤਿੰਨ ਗੋਲੇ ਵਜੇ ਤੇ ਕੰਧ ਦੀਆਂ ਇੱਟਾਂ ਭੁਰ ਗਈਆਂ। ਜਦੋਂ ਇੱਟਾਂ ਭੁਰ ਗਈਆਂ ਤੇ ਜਥੇਦਾਰ ਆ ਕੇ ਕਹਿੰਦੇ, ਅਕਾਲੀ ਜੀ ਕਮਾਲ ਹੋ ਗਈ। ਤੇ ਨਾਲ ਹੀ ਤੋਪਚੀ ਨੇ ਸੁਣਾ ਦੇ ਕੇ ਆਖਿਆ, ਅਕਾਲੀ ਬਾਬਾ ਫੂਲਾ ਸਿੰਘ ਨੂੰ ਕਹਿ ਦਿਓ ਤੋਪ ਹੁਣ ਨਹੀਂ ਚੱਲਣੀ। ਕਹਿੰਦਾ ਕਿਉਂ? ਕਹਿੰਦੇ ਤੋਪ ਦਾ ਪਹੀਆ ਟੁੱਟ ਗਿਆ ਤੇ ਤੋਪ ਇੱਕ ਬੰਨੇ ਡਿੱਗ ਪਈ ਆ, ਤੇ ਇਹਨੂੰ ਚੁੱਕਣ ਵਾਸਤੇ ਨਾ ਤੇ ਪਹੀਆ ਹੈਗਾ ਤੇ ਨਾ ਏਡੀ ਛੇਤੀ ਧਿਰ ਬਣਨੀ ਆ, ਇਹ ਤੋਪ ਨਹੀਂ ਚੱਲਣੀ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਮੇਰਾ ਹੁਕਮ ਆ, ਤੋਪ ਚੱਲੂ ਤੇ ਇਹੋ ਚੱਲੂ, ਇਹ ਤੋਪਚੀ ਜਾਣੇ ਤੇ ਤੋਪਚੀ ਦਾ ਕੰਮ ਜਾਣੇ, ਇਹ ਤੋਪ ਇਹੋ ਹੀ ਚੱਲੂ ਤੇ ਮੁਲਤਾਨ ਦੇ ਕਿਲੇ ਤੇ ਵਾਰ ਕਰੂਗੀ। ਸਾਰੇ ਤੋਪਚੀ ਕੋ ਇਕੱਠੇ ਹੋ ਗਏ ਵੀ ਤੂੰ ਦੱਸ ਤੋਪ ਚੱਲੂ ਕਿੱਦਾਂ? ਕਹਿੰਦਾ ਤੋਪ ਚਲਾ ਦੂੰਗਾ, ਇੱਕ ਤਰੀਕਾ ਜੇ, ਇਹਦੇ ਥੱਲੇ ਆ ਕੇ ਕੋਈ ਬੰਦਾ ਮੋਢਾ ਦਵੇ ਤੇ ਪਹੀਆ ਚੁੱਕ ਕੇ ਤੇ ਤਾਂ ਕਰ ਦੋ, ਮੈਂ ਇਹਦੇ ਚ ਪਾਉਂਗਾ ਬਰੂਦ, ਪੰਜਾਹ ਮਣ ਪੱਕਾ ਬਰੂਦ ਪੈਣਾ ਇੱਕ ਵਾਰੀ। ਛੋਟੀ ਜਿਹੀ ਬੁਲਟ ਪੈਂਦੀ ਆ ਬੰਦੂਕ ਦੇ ਵਿੱਚ, ਕਿੰਨਾ ਝਟਕਾ ਮਾਰਦੀ ਆ, ਤੇ ਜਿਹਦੇ ਵਿੱਚ ਪੰਜਾਹ ਮਣ ਬਰੂਦ ਪੈਣਾ ਉਹਦਾ ਝਟਕਾ ਕਿੰਨਾ ਹੋਊ? ਕਹਿੰਦਾ ਝਟਕਾ ਵੱਜੂਗਾ, ਤੋਪ ਚੱਲ ਜੂਗੀ, ਪਰ ਇਹ ਸ਼ਰਤ ਆ ਵੀ ਜਿੰਨੇ ਥੱਲੇ ਮੋਢਾ ਦੇਣਾ ਵਾ ਉਹ ਬੰਦਾ ਥਾਂ ਹੀ ਮਰ ਜਾਣਾ ਵਾ। ਮੈਨੂੰ ਨਵਾਂ ਚਾਹੀਦਾ, ਗੋਲੇ ਚੱਲਣ ਦਸ ਗੋਲੇ ਚੱਲਣ ਵੀਹ ਗੋਲੇ ਚੱਲਣ ਪੰਜਾਹ, ਮੈਨੂੰ ਓਨੇ ਬੰਦੇ ਮਗਰ ਤਿਆਰ ਬਰ ਤਿਆਰ ਚਾਹੀਦੇ। ਹੁਣ ਇੱਥੇ ਸਿੱਖਾਂ ਲਈ ਪਰਖ ਦੀ ਘੜੀ ਆ। ਕੰਮ ਬਣੀ ਜਾਵੇ ਤੇ ਬਾਹਾਂ ਸਾਰੇ ਟੰਗ ਲੈਂਦੇ ਹੁੰਦੇ, ਕੰਮ ਵਿਗੜ ਜੇ ਤੇ ਮੁੜ ਕੇ ਆਉਂਦੇ ਹੁੰਦੇ ਇਹਦਾ ਇੱਕ ਪ੍ਰਬੰਧ ਜੇ ਸਾਰਾ, ਇਹਨੂੰ ਪੁੱਛੋ ਜੀ, ਅਸੀਂ ਤੇ ਘਰ ਚੱਲੇ ਆ, ਅਸੀਂ ਤੇ ਹੁਣੇ ਹੀ ਆਏ ਆ। ਇਦਾਂ ਹੀ ਹੁੰਦਾ ਨਾ, ਪਿੰਡ 'ਚ ਮੇਲਾ ਕਰ ਲਈਏ ਤੇ ਜਿੰਨਾ ਚਿਰ ਵਧੀਆ ਹੁੰਦਾ ਜਾਵੇ ਤੇ ਫਿਰ ਸਾਰੇ ਹਮਾਂ ਤੁਮਾਂ ਮੇਰੇ ਵਰਗੇ ਵੀ ਇੱਥੇ ਬਾਹਾਂ ਰੱਖਦੇ ਫੋਟੋ ਲਵਾਉਣ ਨੂੰ, ਸਰੋਪਾ ਲੈਣ ਨੂੰ। ਤੇ ਜੇ ਕੰਮ ਵਿਗੜ ਗਿਆ ਫਿਰ ਲੱਤਾਂ ਤੇ ਭਾਰ ਦੋ ਤਿੰਨ ਬੰਦੇ ਹੀ ਪਾਉਂਦੇ ਹੁੰਦੇ ਆ, ਬਾਕੀ ਸਾਰੇ ਗਲੀ ਲੱਭਦੇ ਹੁੰਦੇ ਵੀ ਗਲੀ ਕਿਹੜੇ ਬੰਨੇ ਭੱਜਣ ਵਾਲੀ। ਇੱਥੇ ਕੌਮ ਲਈ ਪਰਖ ਦੀ ਘੜੀ ਸੀ। ਤੋਪਚੀ ਕਹਿੰਦਾ ਲਿਆਓ ਬੰਦੇ ਤਿਆਰ ਕਰੋ। ਇੰਨੇ ਚਿਰ ਨੂੰ ਜਸੂਸ ਆ ਗਿਆ ਅੰਦਰੋਂ ਕਿਲੇ ਦੇ ਵਿੱਚੋਂ। ਆਹ ਗੱਲ ਉਹਨੇ ਲਿਖੀ ਆ, ਮੈਂ ਨਹੀਂ ਕਹਿਣ ਲੱਗਾ, ਹੁਣ ਸੁਣਿਓ ਤੁਹਾਨੂੰ ਪਤਾ ਲੱਗ ਜੂ ਤੁਸੀਂ ਕਿਹੜੀ ਮਿੱਟੀ ਦੇ ਬਣੇ ਜੇ। ਜਸੂਸ ਕਹਿੰਦਾ ਮੈਂ ਨਕਲੀ ਦਾੜੀ ਨਕਲੀ ਪੱਗ ਲਾ ਕੇ ਆ ਗਿਆ ਵੀ ਸਿੱਖਾਂ ਦੀ ਜਸੂਸੀ ਕਰਦੇ, ਤੇ ਕਹਿੰਦਾ ਮੈਨੂੰ ਪਤਾ ਲੱਗਾ ਤੋਪ ਦਾ ਪਹੀਆ ਟੁੱਟ ਗਿਆ। ਕਹਿੰਦਾ ਮੈਂ ਉਧਰ ਨੂੰ ਤੁਰਿਆ ਜਾਵਾਂ ਜਿੱਧਰ ਤੋਪ ਦਾ ਪਹੀਆ ਟੁੱਟਾ, ਤੇ ਕਹਿੰਦਾ ਮੈਨੂੰ ਚਾਅ ਬੜਾ, ਕਹਿੰਦਾ ਸਿੱਖ ਹੁਣ ਹੁਣੇ ਜੁੱਤੀਓ ਜੁੱਤੀ ਇੱਕ ਦੂਜੇ ਨਾਲ, ਵੀ ਕੰਮ ਵਿਗੜ ਗਿਆ। ਉਹਨੇ ਆਖਣਾ ਤੂੰ ਤੂੰ ਮੋਢਾ ਦੇ, ਉਹਨੇ ਆਖਣਾ ਤੂੰ ਮੋਢਾ ਦੇ, ਇਦਾਂ ਹੀ ਹੁੰਦਾ ਨਾ ਵੀ ਤੂੰ ਥੱਲੇ ਹੋ, ਤੂੰ ਥੱਲੇ ਹੋ। ਕਹਿੰਦਾ ਮੈਂ ਜਦੋਂ ਉੱਥੇ ਆਇਆ ਤਾਂ ਸਿੱਖ ਵਾਕਈ ਧੱਕਾ ਮੁੱਕੀ ਹੋਣ ਡਏ, ਇੱਕ ਦੂਜੇ ਨੂੰ ਧੱਕੇ ਮਾਰਨ ਡਏ। ਕਹਿੰਦਾ ਮੈਂ ਪੁੱਛ ਲਿਆ, ਸਿੱਖੋ ਲੜਦੇ ਕਿਉਂ ਜੇ? ਉਹ ਕਹਿੰਦੇ ਵੀ ਤੋਪਚੀ ਕਹਿੰਦਾ ਤੋਪ ਥੱਲੇ ਮੋਢਾ ਦੇਣਾ। ਕਹਿੰਦਾ ਲੜਦੇ ਹੁਣ ਤੁਸੀਂ ਇਸ ਕਰਕੇ ਹੋਣੇ ਵੀ ਉਹ ਕਹਿੰਦਾ ਨਾ ਤੂੰ ਅੱਗੇ ਹੋ, ਉਹ ਕਹਿੰਦਾ ਤੂੰ ਅੱਗੇ ਹੋ। ਸਿੱਖ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਨਹੀਂ, ਲੜਾਈ ਇਸ ਗੱਲ ਦੀ ਆ, ਆਹ ਕਹਿੰਦਾ ਮੈਂ ਪਹਿਲਾਂ ਅੱਗੇ ਹੋਣਾ, ਆਹ ਕਹਿੰਦਾ ਮੈਂ ਅੱਗੇ ਹੋਣਾ, ਆਹ ਕਹਿੰਦਾ ਮੈਂ ਅੱਗੇ ਹੋਣਾ।
ਉਸ ਜਸੂਸ ਦਾ ਨਾਮ ਆ ਗੁਲਾਮ ਜ਼ਲਾਨੀ। ਉਹਨੇ ਕੰਨਾਂ ਨੂੰ ਹੱਥ ਲਾ ਕੇ ਥੱਲੇ ਲਾ ਕੇ ਤੇ ਕੰਨਾਂ ਨੂੰ ਲਾ ਕੇ ਆਖਿਆ, ਯਾ ਅੱਲਾ, ਕਿਹੜੀ ਮਿੱਟੀ ਦੇ ਬਣੇ ਇਹ ਲੋਕ ਆ, ਇਹਨਾਂ ਨੂੰ ਇਹਨਾਂ ਦੇ ਆਪਣੇ ਨਾ ਮਾਰਨ, ਇਹ ਕੌਮ ਦੁਨੀਆ ਤੋਂ ਮਰ ਕਦੀ ਨਹੀਂ ਸਕਦੀ, ਰਾਜ ਕਰਨਗੇ ਰਹਿੰਦੀ ਦੁਨੀਆ ਤੱਕ। ਗੁਲਾਮ ਜਲਾਨੀ ਕਹਿੰਦਾ ਮੈਂ ਪਛਾਂ ਹੋ ਕੇ ਖਲੋ ਗਿਆ। ਉੱਥੇ ਧੱਕਾ ਮੁੱਕੀ ਵੱਧ ਗਿਆ। ਉਹ ਆਖੇ ਮੈਂ ਪਹਿਲਾਂ ਖਲੋਣਾ, ਉਹ ਆਖੇ ਮੈਂ ਪਹਿਲਾਂ ਖਲੋਣਾ, ਉਹ ਆਖੇ ਮੈਂ ਪਹਿਲਾਂ ਖਲੋਣਾ। ਫਿਰ ਉੱਥੇ ਇੱਕ ਫੈਸਲਾ ਹੋਇਆ ਕਿ ਤਨਖਾਹ ਦੇ ਹਿਸਾਬ ਨਾਲ ਖਲੋ ਜੋ, ਜਿਹਦੀ ਤਨਖਾਹ ਸਭ ਤੋਂ ਜ਼ਿਆਦੀ ਆ ਉਹ ਮੋਢਾ ਪਹਿਲਾਂ ਦਊਗਾ, ਜਿਹਦੀ ਘੱਟ ਆ ਦੂਜੇ ਨੰਬਰ ਤੇ, ਜਿਹਦੀ ਘੱਟ ਆ ਤੀਜੇ ਨੰਬਰ ਤੇ, ਜਿਹਦੀ ਘੱਟ ਆ ਚੌਥੇ ਨੰਬਰ ਤੇ, ਤੇ ਜਿਹੜਾ ਸਭ ਤੋਂ ਮਾਤੜ ਸਾਥੀ ਆ, ਜਿਹਦੀ ਸਭ ਤੋਂ ਘੱਟ ਆ, ਮਗਰ ਖਿਲਾਰ ਦਿਓ। ਤੇ ਮੈਂ ਕਈ ਵਾਰੀ ਸੋਚਦਾ ਹੁੰਨਾ ਕਿ ਜੇ ਤੋਪ ਦਾ ਪਹੀਆ ਟੁੱਟਾ ਹੁੰਦਾ ਅੱਜ ਕੱਲ੍ਹ ਤੇ ਫਿਰ ਕੀ ਹੋਣਾ ਸੀ ਭਲਾ? ਜਿਹੜੇ ਦਿਹਾੜੀਦਾਰ ਹੀ ਥੱਲੇ ਡਾਹ ਡਾਹ ਕੇ ਮਾਰ ਦੇਣੇ ਸੀ ਸਾਰੇ, ਤੇ ਜਿਹੜੇ ਮੇਰੇ ਵਰਗੇ ਘੜਾਮ ਚੌਧਰੀ ਸੀ ਉਹਨਾਂ ਇੱਕ ਵਾਰੀ ਡਾਹ ਕੇ ਤੇ ਮੁੜ ਕੇ ਠੰਡੇ ਏਸੀ ਥੱਲੇ ਵੜ ਜਾਣਾ ਹੈ। ਲਿਆਓ ਜਰਾ ਸਮੋਸਿਆਂ ਦੀ ਪਲੇਟ, ਤੇ ਜਦੋਂ ਤੋਪ ਦਾ ਪਹੀਆ ਪੂਰਾ ਚੜ ਗਿਆ ਨਾ ਤੇ ਸਰੋਪਾ ਲੈਣ ਵਾਲੀ ਤੇ ਫੋਟੋ ਵਾਰੀ ਸਾਨੂੰ ਸੱਦ ਲਿਓ, ਅਸੀਂ ਸਰੋਪਾ ਵੀ ਲਵਾਵਾਂਗੇ, ਫੋਟੋ ਵੀ ਲਵਾਵਾਂਗੇ। ਬਗਾਨੀਆਂ ਦੇ ਪੁੱਤ ਭੰਗ ਦੇ ਪਹਾੜੇ ਮਰਵਾਏ ਜਾਂਦੇ ਆ, ਸਰੋਪੇ ਕੋਈ ਹੋਰ ਲਈ ਜਾਂਦਾ। ਇੱਥੇ ਇਸ ਚੀਜ਼ ਤੋਂ ਬਚ ਜੋ ਜੇ ਬਚਿਆ ਜਾਂਦਾ। ਆ ਤੁਹਾਡੇ ਵੱਡਿਆਂ ਦਾ ਜਾਹੋ ਜਲਾਲ ਰਿਹਾ। ਕਹਿੰਦੇ ਅਠਾਰਾਂ ਬੰਦਿਆਂ ਨੇ ਮੋਢਾ ਥੱਲੇ ਡਾਹਿਆ, ਅਠਾਰਾਂ ਗੋਲੇ ਚੱਲੇ, ਅਠਾਰਾਂ ਦੇ ਅਠਾਰਾਂ ਹੀ ਮਰ ਗਏ, ਸ਼ਹੀਦ ਹੋ ਗਏ। ਤੇ ਗੁਲਾਮ ਜਲਾਨੀ ਕਹਿੰਦਾ ਮੇਰੇ ਕੋਲ ਰਿਹਾ ਨਾ ਗਿਆ, ਮੈਂ ਭੱਜ ਕੇ ਤੋਪ ਥੱਲੇ ਮੋਢਾ ਦੇ ਬੈਠਾ। ਦੇ ਦੇ ਬੈਠਾ ਤੇ ਮੁੜ ਕੇ ਨਿਕਲ ਵੀ ਆਇਆ ਉਸੇ ਵੇਲੇ। ਮੈਨੂੰ ਤੋਪ 'ਚ ਹੀ ਫੜ ਕੇ ਕਹਿੰਦਾ ਕਿੱਧਰ ਚੱਲਿਆ? ਕਹਿੰਦਾ ਮੈਂ ਆਖਿਆ ਜੀ ਮੈਂ ਜਸੂਸ ਆ। ਕਹਿੰਦਾ ਜਸੂਸ ਆ ਤਾਂ ਇੱਧਰ ਕੀ ਕਰਨ ਆਇਆ ਹਾਂ? ਕਹਿੰਦਾ ਮੈਂ ਜਸੂਸੀ ਕਰਦੇ ਕਰਦੇ ਨੇ ਨਕਲੀ ਕਿਰਪਾਨ ਉੱਤੋਂ ਦੀ ਪਾਈ ਆ, ਨਕਲੀ ਪੱਗ ਬੰਨੀ ਆ, ਨਕਲੀ ਦਾੜੀ ਲਾਈ ਆ, ਪਤਾ ਨਹੀਂ ਤੁਹਾਡੇ ਵੱਲ ਵੇਖ ਕੇ, ਗੁਰੂ ਦਾ ਬਾਣਾ ਵੇਖ ਕੇ ਮੈਨੂੰ ਅੱਗ ਜੀ ਕਿੱਥੋਂ ਲੱਗੀ, ਮੈਂ ਵੀ ਭੱਜ ਕੇ ਥੱਲੇ ਵੜ ਕੇ ਸੱਚਾ ਤੇ ਹੋ ਹੀ ਗਿਆ ਨਾ। ਤੇ ਨਿਕਲ ਮੈਂ ਇਸ ਕਰਕੇ ਆਇਆ ਕਿ ਜੇ ਮੈਂ ਵੀ ਥੱਲੇ ਆ ਕੇ ਮਰ ਗਿਆ ਤੇ ਤੁਹਾਡਾ ਇਤਿਹਾਸ ਨਹੀਂ ਕਿਸੇ ਨੇ ਲਿਖਣਾ, ਮੈਨੂੰ ਹੁਣ ਜਾਣ ਦੇ ਘਰ ਨੂੰ ਤੇ ਮੈਂ ਨਾਲੇ ਤੁਹਾਡਾ ਲਿਖੂੰਗਾ ਤੇ ਨਾਲੇ ਦੁਨੀਆ ਨੂੰ ਦੱਸੂੰਗਾ ਵੀ ਸਿੱਖ ਕਿਹੜੀ ਮਿੱਟੀ ਦੇ ਬਣੇ ਹੋਏ ਨੇ। ਅਠਾਰਾਂ ਗੋਲੇ ਚੱਲੇ, ਮੁਲਤਾਨ ਦੀ ਕੰਧ 'ਚ ਪਾੜ ਪਿਆ। ਅਕਾਲੀ ਬਾਬਾ ਫੂਲਾ ਸਿੰਘ ਬਹਾਦਰਾਂ ਨੂੰ ਨਾਲ ਲੈ ਕੇ ਮੁਲਤਾਨ ਦੇ ਕਿਲ੍ਹੇ ਦੇ ਅੰਦਰ ਆਇਆ। ਕਿਸੇ ਨੇ ਜਾ ਕੇ ਨਵਾਬ ਮੁਜ਼ੱਫਰ ਖਾਨ ਨੂੰ ਦੱਸਿਆ, ਮੁਜ਼ੱਫਰ ਖਾਨ ਸਾਉਣ ਦਾ ਸਮਾਂ ਹੋਇਆ ਖਤਮ, ਤੂੰ ਛੇ ਮਹੀਨੇ ਢੋਲੇ ਦੀਆਂ ਲਾਲੀਆਂ ਜਿੰਨੀਆਂ ਲਾਉਣੀਆਂ ਹੈ, ਆ ਗਏ ਨਚਾਉਣ ਵਾਲੇ ਤੈਨੂੰ ਤੇਗਾਂ ਦੀ ਧਾਰ ਉੱਤੇ। ਚਿੱਟੇ ਘੋੜੇ ਤੇ ਸਵਾਰ, ਚਿੱਟਾ ਬਾਣਾ, ਚਿੱਟੀ ਪੱਗ ਬੰਨ੍ਹ ਕੇ ਨਵਾਬ ਮੁਜ਼ੱਫਰ ਖਾਨ ਮੈਦਾਨੇ ਜੰਗ ਅੰਦਰ ਆਇਆ। ਸਾਹਮਣੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਵੇਖ ਕੇ ਤੇ ਅੱਛ ਅੱਛ ਕਰ ਉੱਠਿਆ। ਕਹਿੰਦਾ ਬਾਬਾ ਆ ਉਮਰ ਜੰਗ ਕਰਨ ਦੀ ਨਹੀਂ, ਨੌਵਾਂ ਧੀਆਂ ਕੋਲੋਂ ਗਿੱਟੇ ਗੋਡੇ ਘਟਾਉਣ ਦੀ ਐ, ਇਸ ਉਮਰ 'ਚ ਕੌਣ ਲੜਦਾ ਹੁੰਦਾ? ਅਕਾਲੀ ਬਾਬਾ ਫੂਲਾ ਸਿੰਘ ਆਂਦਾ ਗੱਲ ਜਦੋਂ ਆਊ ਨਾ ਗੁਰੂ ਤੇ, ਗੱਲ ਆਊ ਮਿੱਟੀ ਤੇ, ਗੱਲ ਆਊ ਅਣਖ ਤੇ, ਗੱਲ ਆਊ ਗੈਰਤ ਤੇ, ਫਿਰ ਉਮਰਾਂ ਦੇ ਲਿਹਾਜ਼ ਖਤਮ ਹੋ ਜਾਂਦੇ ਆ। ਤੂੰ ਕਰ ਮੇਰੇ ਤੇ ਵਾਰ, ਫਿਰ ਤੈਨੂੰ ਦੱਸਾਂਗੇ ਵਾਰ ਕਰੀਦਾ ਕਿਵੇਂ ਆ। ਨਵਾਬ ਮੁਜ਼ੱਫਰ ਖਾਨ ਨੇ ਤਿੰਨ ਵਾਰ ਅਕਾਲੀ ਬਾਬਾ ਫੂਲਾ ਸਿੰਘ ਤੇ ਕੀਤੇ। ਮਰਦ ਨੇ ਤਿੰਨੇ ਵਾਰ ਰੋਕੇ ਤੇ ਨਾਲ ਹੀ ਆਵਾਜ਼ ਮਾਰ ਕੇ ਆਖਿਆ, ਨਵਾਬ ਮੁਜ਼ੱਫਰ ਖਾਨ, ਤੇਰੀ ਵਾਰੀ ਹੋਈ ਖਤਮ, ਆ ਵੇਖ ਤੈਨੂੰ ਦੱਸੀਏ ਵਾਰ ਕਰੀਦਾ ਕਿੱਦਾਂ ਹੈ। ਚਿੱਟੇ ਘੋੜੇ ਤੇ ਮਰਦ ਸਵਾਰ, ਨੀਲਾ ਬਾਣਾ, ਨੀਲਾ ਦਸਤਾਰਾ, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ, ਇੱਕ ਮੋਢੇ ਤੇ ਕਮਾਨ, ਢਾਕ ਤੇ ਲਟਕਦੀ ਸ੍ਰੀ ਸਾਹਿਬ, ਮੁਸ਼ਹਿਰਿਆਂ ਨੂੰ ਤਾ, ਮੱਥੇ ਤੇ ਤਿਊੜੀ, ਅੱਖਾਂ ਵਿੱਚ ਲਾਲੀ। ਅਕਾਲੀ ਬਾਬਾ ਫੂਲਾ ਸਿੰਘ ਨੇ ਪਾ ਕੇ ਮੱਥੇ ਤੇ ਗੈਰਤ ਦੀ ਤਿਊੜੀ, ਲਿਆ ਕੇ ਅੱਖਾਂ ਵਿੱਚ ਲਾਲੀ, ਪਾ ਕੇ ਘੋੜੇ ਦੀਆਂ ਰਕਾਬਾਂ 'ਚ ਭਰਵਾਂ ਵਾਰ ਉਸ ਨਵਾਬ ਮੁਜ਼ੱਫਰ ਖਾਨ ਦੇ ਉੱਤੇ ਜਿਵੇਂ ਕੀਤੇ, ਉਹਨਾਂ ਲੜਾਂ ਨੂੰ ਵਾਰ ਦੇ ਸ਼ਬਦਾਂ 'ਚ ਢਾਡੀ ਜਥਾ।
ਵਾਰੀ ਆ ਗਈ ਹੋ
ਲਾਲ ਸੀ ਜਲਾਲ ਸੀ ਨਾਲ ਆ ਬੋਲੇ ਗੱਜ ਕੇ।
ਵੱਖਰਾ ਜੋਸ਼ ਦੇ ਨਾਲ ਸੀ ਵਾਰੀ
ਆ ਗਈ ਅਕਾਲੀ ਸ਼ਹਿਰ ਦੀ।
ਧੂਲੀ
ਕਾਲ ਦਾ ਰੂਪ ਕਿਰਪਾਨ,
ਜਿਵੇਂ ਬੱਦਲਾਂ ਚੋਂ ਬਿਜਲੀ
ਚਮਕ ਕੇ।
ਜਿਵੇਂ
ਬੱਦਲਾਂ ਚੋਂ ਬਿਜਲੀ ਚਮਕ ਕੇ ਧਰਤੀ ਨੂੰ ਚੁੰਮਦੀ ਆਣ, ਵਾਂਗ ਭਬਕ ਕੇ ਆਖਦਾ।
ਤੇ ਸ਼ਹਿਰ ਸ਼ਹਿਰ
ਵਾਂਗ ਭਬਕ ਕੇ ਆਖਦਾ, ਧੰਨ ਹੋ ਮੁਜ਼ੱਫਰ ਖਾਨ,
ਸਾਵਧਾਨ ਇਹ ਪ੍ਰਗਟ
ਹੋਈ ਚੰਡਕਾ।
ਇਹ
ਪ੍ਰਗਟ ਹੋਈ ਚੰਡਕਾ, ਮੰਗਦੀ ਕਸੰਭ ਦੇ ਪ੍ਰਾਣ।
ਭੇਟਾ ਸਿੱਧਾ ਜਾਏਗਾ
ਹੋ
ਮੇਰੀ ਦਾਦ ਓਏ, ਸਿੱਧਾ ਜਾਏਗਾ
ਜੰਨਤ ਨੂੰ ਗਾਜ਼ੀਆ, ਤੇਗ ਹੇਠ ਹੋਇਆ ਕੁਰਬਾਨ।
ਆ ਮੇਰੀ ਅੱਗੇ ਅੱਜ ਤੱਕ
ਆਇਆ ਨਹੀਂ ਉਹ ਸਾਹਮਣੇ,
ਅੱਗੇ ਅੱਜ ਤੱਕ
ਆਇਆ ਨਹੀਂ ਉਹ ਸਾਹਮਣੇ ਤੇਰੇ ਜਿਹਾ ਸੂਰਮਾ ਜਵਾਨ।
ਆ ਕੋਈ ਯਾਦ ਕਰ ਲੈ
ਅਖੀਰੀ ਵਾਰ ਨਬੀ ਨੂੰ, ਅਖੀਰੀ ਵਾਰ ਨਬੀ ਨੂੰ, ਆ ਕੇ ਉਲਾਰੀ ਕਿਰਪਾਨ।
ਯਾਦ ਕਰ ਲੈ ਆਏ ਨੀ ਧੜ ਰਹਿ
ਗਿਆ ਹੰਨੇ ਨਾਲ ਟੰਗਿਆ,
ਧੜ ਰਹਿ ਗਿਆ ਹੰਨੇ
ਨਾਲ ਟੰਗਿਆ, ਧਰਤੀ ਤੇ ਡਿੱਗਿਆ ਆਣ।
ਸਰ ਯਾਦ ਰਹਿੰਦੀਆਂ ਰਹਿੰਦੀਆਂ
ਬਹਾਦਰਾਂ ਤੇਰੀਆਂ, ਤੇਰੀਆਂ, ਹਾਂ ਜੀ ਹਾਂ ਵਾਰਾਂ ਜਾ।
ਮਰਦਾ
ਅਕਾਲੀ ਬਾਬਾ ਫੂਲਾ ਸਿੰਘ ਦਾ ਇੱਕ ਭਰਵਾਂ ਵਾਰ, ਨਵਾਬ ਮੁਜ਼ੱਫਰ ਖਾਨ ਦਾ ਸਿਰ ਵੱਢ ਕੇ ਮਰਦ ਨੇ ਧਰਤੀ ਉੱਤੇ ਸੁੱਟ ਦਿੱਤਾ। ਇਤਿਹਾਸ ਕਹਿੰਦਾ ਸੱਤ ਪੁੱਤ ਨਵਾਬ ਮੁਜ਼ੱਫਰ ਖਾਨ ਦੇ ਭੋਰੇ ਚੋਂ ਨਿਕਲ ਕੇ ਅਕਾਲੀ ਬਾਬਾ ਫੂਲਾ ਸਿੰਘ ਦੇ ਨਾਲ ਲੜੇ। ਅਕਾਲੀ ਬਾਬਾ ਫੂਲਾ ਸਿੰਘ ਨੇ ਸੱਤ ਦੇ ਸੱਤ ਹੀ ਨਰਕਾਂ ਦੇ ਰਾਹ ਨੂੰ ਪਾ ਦਿੱਤੇ। ਜਿਹੜਾ ਕਿਲ੍ਹਾ ਛੇ ਮਹੀਨਿਆਂ ਦਾ ਅੜਿਆ ਸੀ, ਸ਼ਾਮਾਂ ਦਾ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਅਕਾਲੀ ਬਾਬਾ ਫੂਲਾ ਸਿੰਘ ਨੇ ਉਹ ਕਿਲ੍ਹਾ ਜਿੱਤ ਕੇ ਪੰਥ ਦੀ ਝੋਲੀ 'ਚ ਪਾ ਦਿੱਤਾ।